ਜਿਹੜੀ ਸ਼ਰਾਬ ਭਰਤੀ ਮੜੀ ਗਈ ਹੈ 스ਕੀਪਿੰਨਾ ਜਿਹੜਾ ਉਹਦੇ ਵਿੱਚ ਵੀ ਗਾਹ ਨਹੀਂ ਬਣੇ ਤੇ ਕਿੱਥੇ ਲਿਖੇ ਜਾ ਰਹੇ ਇਸ ਇਹਦੇ ਵਿੱਚ ਇਹ ਆ ਜੀ ਪੰਜਾਬ ਸਰਕਾਰ ਦੁਆਰਾ ਜਿਹੜਾ ਸਾਡਾ ਕੈਸ਼ ਆਪਰੇਸ਼ਨ ਨਸ਼ਿਆ ਵਿਰੋਧੀ ਚੱਲਦੀ ਮੁਹਿੰਮ ਕੱਲ ਵੀ ਜੰਡੇਲਾ ਸ਼ਹਿਰ ਦੇ ਵਿੱਚ ਸਰਚ ਆਪਰੇਸ਼ਨ ਚੱਲੇ ਸੀ ਤੇ ਕਾਫੀ ਵੱਡੀ ਮਾਤਰਾ ਵਿੱਚ ਬਰਾਮਦਗੀਆਂ ਹੋਈਆਂ ਤੇ ਦੋਸ਼ੀ ਫੜੇ ਉਸੇ ਹੀ ਲੜੀ ਦੇ ਵਿੱਚ ਸਾਡੇ ਚੌਂਕੀ ਚਾਰਜ ਰਸ਼ਪਾਲ ਸਿੰਘ ਨਵਾਂ ਪਿੰਡ ਇਹਨਾਂ ਨੇ ਵੀ ਨਾਕਾ ਲਾਇਆ ਸੀ ਤੇ ਇੱਕ ਕੈਂਟਰ ਇਹਨਾਂ ਨੂੰ ਆਉਂਦਾ ਦਿਖਾਈ ਦਿੱਤਾ ਸ਼ਕੀਤ ਦੌਰ ਦੇ ਇਹਨਾਂ ਡੱਕਿਆ ਨੂੰ ਤੇ ਉਹਦਾ ਜਿਹੜਾ ਡਰਾਈਵਰ ਆ ਉੱਤਰ ਕੇ ਭੱਜ ਗਿਆ ਭੱਜਣ ਲੱਗਾ ਕਾਬੂ ਕੀਤਾ ਪੁੱਛਿਆ ਪਹਿਲਾਂ ਤਾਂ ਇਸ ਚੀਜ਼ ਨੂੰ ਮੰਨਿਆ ਨਹੀਂ ਥੋੜਾ ਸ਼ਕਤੀ ਨੇ ਪੁੱਛਿਆ ਤਾਂ ਫਿਰ ਇਹਨੇ ਦੱਸਿਆ ਵੀ ਇਹ ਸ਼ਰਾਬ ਆ ਜੀ ਜਦੋਂ ਇਹਨਾਂ ਚੈੱਕ ਕੀਤਾ ਤਾਂ 3 ਗਰੀਬ ਅੰਗਰੇਜ਼ੀ ਵਿਸਕੀ ਜਿਹੜੀ ਆ 1.700 ਦੇ ਕਰੀਬ ਪੇਟੀ ਸੀ ਤੇ ਇੱਕ ਪੇਟੀ ਦੇ ਵਿੱਚ ਹੋਗੇ ਸੀ 48 48 ਕਾਫੀ ਵੱਡੀ ਤਾਦਾਦ ਦੇ ਵਿੱਚ ਇਹਨੂੰ ਗਿਣਿਆ ਜਾਊਗਾ ਜੀ ਉਹ ਫਿਰ ਇਹਨਾਂ ਨੇ ਚੈੱਕ ਕਰਕੇ ਤੇ ਐਫੀ ਅਦਰ ਰਜਿਸਟਰੀ ਦੀ ਜਿਹੜੇ ਬ੍ਰਾਂਡ ਦੀ ਸ਼ਰਾਬ ਹੈ ਇਹ ਤਿੰਨ ਤਰ੍ਹਾਂ ਦੇ ਅਲੱਗ-ਅਲੱਗ ਬ੍ਰਾਂਡ ਨੇ ਜੀ ਤੇ ਤਿੰਨ ਤਰ੍ਹਾਂ ਦੀ ਔਰ ਉਹਦੀ ਪੁਸ਼ਕੇਚ ਦਸਨ ਤਾਪ ਕੀ ਵੀ ਇਹ ਜਿਆਦਾ ਬਿਹਾਰ ਤੇ ਅਦਰ ਸਟੇਟਾਂ ਚ ਬੋਹਾਲੀ ਤੋਂ ਲੈ ਕੇ ਜਾਂਦਾ ਸੀ ਕੋਈ ਮਹੱਲੀ ਕਿ ਡਾਊਨ ਆਇਆ ਨਾ ਵੱਡਾ ਇਹ ਬਿੱਲ ਦੇ ਉੱਪਰ ਸ਼ਰਾਬ ਲਿਖ ਕੇ ਜਾਂਦੇ ਸੀ ਜਾਂ ਫਿਰ ਬਿਲਾ ਬਿੱਲ ਤੋਂ ਹੀ ਸ਼ਰਾਬ ਨਹੀਂ ਬਈ ਬਿੱਲ ਜਦੋਂ ਪੁਸ਼ਕਿਸ਼ ਕੀਤੀ ਤੇ ਬਿੱਲ ਮੁਤਾਬਕ ਦੱਸਿਆ ਵੀ ਜਦੋਂ ਵੀ ਲੈ ਕੇ ਜਾਂਦੇ ਤਾਂ ਅਸੀਂ ਡਰਾਈ ਫਰੂਟ ਦਾ ਬਿੱਲ ਲੈ ਕੇ ਜਾਂਦੇ ਹਾਂ ਇੱਕ ਕੰਟੇਨਰ ਟਾਈਪ ਆ ਇੱਕ ਕੰਟੇਨਰ ਟਾਈਪ ਬੰਦਵਾਇਆ ਕੰਟੇਨਰ ਤੇ ਡਰਾਈ ਫਰੂਟ ਦਾ ਬਿੱਲ ਦੱਸ ਰਿਹਾ ਸੀਗਾ ਬਟ ਕੋਈ ਬਿਨਾ ਬਿੱਲ ਤੋਂ ਹੀ ਸ਼ਰਾਬ ਜਾ ਰਹੀ ਜੀ ਇਲੀਗਲ ਸ਼ਰਾਬ ਦੀ ਹੋ ਰਹੀ ਹੈ ਕਿੱਥੋਂ ਬਰਾਮਦ ਕੀਤੀ ਇਹ ਇਹ ਨਵਾਂ ਪਿੰਡ ਦੇ ਨਾਲ ਹੀ ਆ ਜੀ ਉੱਥੇ ਨਾਕਾਬੰਦੀ ਸੀ ਹਾਈਵੇ ਤੇ ਉੱਥੇ ਇਹਨਾਂ ਨੇ ਬਰਾਮਦ ਇਹ ਕਿਹੜੀ ਪੈਕਿੰਗ ਹੁੰਦੀ ਹੈ ਕਿੱਥੇ ਹੁੰਦੀ ਹੈ ਪਰ ਇਹਦੇ ਬੰਦੇ ਇਹ ਦੱਸਣ ਮੁਤਾਬਕ ਹੀ ਹੈ ਮੈਂ ਵੀ ਅੱਗੇ ਨਹੀਂ ਗਿਆ ਕਿ ਡਾਊਨ ਮੈਨੂੰ ਉੱਥੇ ਹੀ ਗੱਡੀ ਦੀ ਸਪਲਾਈ ਹੁੰਦੀ ਤੇ ਮੈਂ ਕੇ ਲੈ ਕੇ ਜਾਂਦਾ ਅਦਰ ਸਟੇਟਾਂ 'ਚ ਤਦੋਂ ਅਸੀਂ ਤਕਰੀਬਨ ਆਡੈਂਟੀਫਾਈ ਕਰ ਲਿਆ ਜੀ ਮੁਹੱਲੀ ਵਾਲਾ ਗਡਾਊਨ ਵੀ ਪਲੱਸ ਜਿਹੜਾ ਗੱਡੀ ਦੇ ਮਾਲਕ ਨੇ ਜਿਹੜੇ ਰੋहतक ਪਾਣੀਪਤ ਤੋਂ ਉਹ ਵੀ ਤਕਰੀਬਨ ਆਡੈਂਟੀਫਾਈ ਕਰ ਲਿਆ ਜੀ ਉਹਨਾਂ ਨੂੰ ਇਸ ਮੁਕਦਮੇ 'ਚ ਨਾਮਿਨੇਟ ਕਰਕੇ ਜਲਦ ਫੜ ਕੇ ਲੈ ਕੇ ਆਵਾਂਗੇ ਕਿੰਨੀ ਦੇਰ ਤੋਂ ਇਹ ਕੰਮ ਕਰ ਰਿਆ ਸੀ ਹੱਲੇ ਇਹਨੇ ਤੇ ਇਹਦੇ ਦੱਸਣ ਮੁਤਾਬਕ ਬਹੁਤ ਥੋੜੇ ਟਾਈਮ ਤੋਂ ਇਹ ਕੰਮ ਕਰ ਰਿਹਾ ਹੈਗਾ ਤੇ ਉਹ ਜਿਹੜੀਆਂ ਪਿੱਛੇ ਵੱਡੇ ਗਡਾਊਨ ਨੇ ਏਜੰਸੀਆਂ ਨੇ ਉਹਨਾਂ ਨੂੰ ਜਦੋਂ ਗ੍ਰਿਫਤਾਰ ਕਰਾਂਗੇ ਤਾਂ ਫਿਰ ਇਹਦਾ ਵੱਡਾ ਖਲਾਸਾ ਹੋਏਗਾ ਜੀ ਇੰਦਰ ਵੀ ਜਿਹੜੇ ਪੰਜਾਬ ਜਿਹੜੀ ਲਿਖ ਕੇ ਆਏ ਸੀ ਜਿਵੇਂ ਤੁਸੀਂ ਦੱਸਿਆ ਕਿ ਯੂਪ ਬਿਹਾਰ ਦੇ ਵਿੱਚ ਸਪਲਾਈ ਕਰਦੇ ਸੀ ਜਿਵੇਂ ਮੀਤੀ ਰਾਤ ਜਿਵੇਂ ਫੜਿਆ ਗਿਆ ਤੇ ਕਿ ਅਮਰਸਰ ਦੇ ਵਿੱਚ ਵੀ ਇਹਨਾਂ ਨੇ ਸਪਲਾਈ ਕਰਨੀ ਸੀ ਚਾਂਸ ਦੇ ਹੀ ਆ ਜੀ ਬਾਕੀ ਹੁਣ ਰਿਮਾਂਡ ਲੈ ਕੇ ਆਉਣੇ ਆ ਅਗਲੀ ਕੁਛ ਕੁਛ ਬੁੜਲੀ ਕੁਛ ਕੁਛ ਤੇ ਇੱਥੋਂ ਤੱਕ ਗੱਲ ਆਈ ਜਿੰਨੀ ਮੈਂ ਦੱਸੀ ਆ ਤੇ ਰਿਮਾਂਡ ਦੇ ਦੌਰਾਨ ਸਾਰਾ ਖਲਾਸਾ ਕਰਾਂਗੇ ਇਹ ਇਹ ਪਤਾ ਲੱਗਿਆ ਕਿ ਜਿਹੜੀ ਅਮਰਸਰ ਇਹ ਮੰਗਵਾਈ ਗਈ ਆ ਕੀ ਉਹਦੇ ਬਾਰੇ ਕੁਝ ਪਤਾ ਚੱਲ ਪਾਇਆ ਕਿ ਕਿੰਨਾਂ ਨੇ ਮੰਗਵਾਏ ਸੀ ਤੇ ਕਿ ਕਿੰਨਾਂ ਨੂੰ ਜਾ ਕੇ ਇਹਨਾਂ ਨੇ ਸਪਲਾਈ ਕਰਦੇ ਨਹੀਂ ਉਹ ਤਾਂ ਇੱਕ ਡਰਾਈਵਰ ਟਾਈਪ ਬੰਦਾ ਏ ਇਹ ਉਹਨਾਂ ਦੀਆਂ ਏਜੰਸੀਆਂ ਤੋਂ ਉਹਨਾਂ ਦੇ ਗੋਡਾਊਨ ਤੋਂ ਉਹਨਾਂ ਦੇ ਮਾਲਕਾਂ ਤੋਂ ਪਤਾ ਲੱਗੇਗਾ ਜੀ ਉਹ ਅਸੀਂ ਉਹਨਾਂ ਨੂੰ ਨੋਮੀਨੇਟ ਕਰਕੇ ਜਲਦ ਗ੍ਰਿਫਤਾਰ ਕਰਕੇ ਬੰਦ ਕਰਾਂਗੇ ਉਹਨਾਂ ਨੇ ਅਨਲੋਡ ਕਿੱਥੇ ਕਰਦੇ ਸੀ ਅਨਲੋਡ ਲਗ ਲਗ ਜਗ੍ਹਾ ਤੇ ਹਲੇ ਇਹਦੇ ਦਸਨ ਮੁਤਾਬਕ ਲੈ ਕੇ ਟ੍ਰੈਵਲ ਹੀ ਕਰ ਰਿਹਾ ਸੀਗਾ ਤੇ ਜਿੱਥੇ ਵੀ ਅਨਲੋਡ ਕਰਨਾ ਸੀਗਾ ਕੌਣ ਇਹਨਾਂ ਨੂੰ ਮੰਗਵਾਇਆ ਜੇ ਅਮਰਸਰ ਏਰੀਆ ਦੇ ਵਿੱਚ ਆ ਤੇ ਅਸੀਂ ਉਹਨੂੰ ਵੀ ਨਹੀਂ ਬਖਸ਼ਾਂਗੇ ਬਹੁਤ ਪੁਲਿਸ ਵੱਲੋਂ ਕੀ ਕਾਰਵਾਈ ਹੈ ਸਾਡੇ ਇੱਤੇ ਮੁਕਦਮਾ ਦਰਜ ਕਰ ਦਿੱਤਾ ਇਹਨੂੰ ਪੁਲਿਸ ਰਿਮਾਂਡ ਲਿਆ ਜਾ ਰਿਹਾ ਬਰੀਕੀ ਨਾ ਪੁੱਛਗਿਸ਼ ਕਰਾਂਗੇ ਜਿਹੜੇ ਜਿਹੜੇ ਇਸ ਚੀਜ਼ ਦੇ ਇਸ ਗੋਰਖ ਧੰਦੇ ਦੇ ਵਿੱਚ ਇਲੀਗਲ ਸ਼ਰਾਬ ਇਧਰ ਉਧਰ ਐਕਸਪੋਰਟ ਕਰਨ ਸੇ ਸ਼ਾਮਲ ਹੋਣਗੇ ਕੋਈ ਛੱਡਿਆ ਨਹੀਂ ਚਾਹ